ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ ਵੀਰ? ਆਪਾਂ ਬਾਬੇ ਕਿਰਪਾ ਨਾਲ ਵਢਾਈ ਦਾ ਕੰਮ ਆਪਣਾ ਪਰਸੋਂ ਹੋਇਆ ਸੀਗਾ। ਉੱਦਾਂ ਵੈਸੇ ਕੰਮ ਚੱਲੀ ਵੀ ਜਾਂਦਾ, ਉਧਰ ਮਸ਼ੀਨ ਚੱਲੀ ਜਾਂਦੀ ਆਪਣੇ। ਜਵਾਨ ਨਾਲ ਦੀ ਨਾਲ ਮਲਚਰ, ਪਲਾਉ, ਰੋਟਾਵੇਟਰ ਲਾਈ ਫਿਰਦੇ ਆ। ਆਹ ਆਪਾਂ ਪਰਸੋਂ ਵਾਹਣ ਤਿਆਰ ਕੀਤਾ ਸੀਗਾ, ਆਪਾਂ ਵੀਡੀਓ ਵੀ ਪਾਈ ਸੀ। ਇਹ ਤੇ ਆਪਾਂ ਬਿਜਾਈ ਕਰਨ ਲੱਗ ਗਏ ਆ। ਅੱਗੇ ਆਪਾਂ ਬਿਜਾਈ ਕਰਦੇ ਹੁੰਦੇ ਆ 26 ਇੰਚੀ ਤੇ 48 ਇੰਚੀ ਬੈੱਡ ਵਾਲੀ। ਇਸ ਵਾਰ ਆਪਾਂ 30 ਇੰਚ ਤੇ ਬਿਜਾਈ ਕਰਦੇ ਸੀ। ਜਿਹੜੇ ਹਿਸਾਬ ਨਾਲ ਆਪਾਂ ਤੇਜ਼ੀ ਨਾਲ ਬੀਜਣ ਲੱਗ ਗਏ, ਪਰਸੋਂ ਚੌਥੇ, ਪਰਸੋਂ ਝੋਨਾ ਵੱਢਿਆ ਸੀ, ਨਾਲ ਹੀ ਵੱਢ ਕੇ ਵਾਹਣ ਬਣਾ ਲਿਆ ਆਪਾਂ ਰਾਤ ਨੂੰ। ਵਾਹਣ ਦੀ ਤਿਆਰੀ ਦੇ ਨਾਲ ਆਪਾਂ ਕੱਲ੍ਹ ਮਾਰਤੀਆਂ ਸੀ ਤੇ ਸ਼ਾਮ ਨੂੰ ਤਵੀਆਂ। ਤੇਜ਼ੀ ਦੇ ਹਿਸਾਬ ਨਾਲ ਵਾਹਣ ਬਹੁਤ ਸਾਫ਼ ਬਣਿਆਗਾ। ਇਹ 30 ਇੰਚ ਜੱਕ ਜਾ ਕੇ ਆਪਾਂ ਬੀਜ ਬਿਜਾਈ ਕਰ ਰਹੇ ਹਾਂ LR ਦੀ। ਵੱਟ ਵੁੱਟ ਬਹੁਤ ਸੋਹਣੀ ਬਣ ਰਹੀ ਆ। ਬਿਜਾਈ ਆ ਬੰਦੇ ਆਪਣੇ ਕੋਲ ਬਾਬੇ ਕਿਰਪਾ ਆ। ਕਾਕੇ ਮਿਸਤਰੀ ਹੁਣੀ ਵੀ ਆਏ ਬੈਠੇ ਆਪਣੇ ਕੋਲੇ। ਇਹ ਕਾਕੇ ਦੀ ਆਪਾਂ ਡਿਊਟੀ ਲਾਈ ਸੀ ਰੋਟਾਵੇਟਰ ਤੇ। ਕਾਕਾ, ਇੱਕ ਨੰਬਰ ਮਾਹੌਲ। LR ਦੀ ਬਿਜਾਈ ਕਰਦੇ ਆਪਾਂ। ਜਵਾਨ ਆਪਣਾ ਝੋਨੇ ਦੀ ਕਟਾਈ ਕਰੀ ਜਾਂਦੇ ਆ। ਮੈਨੂੰ ਲੱਗਦਾ 60 ਮਗਰ ਪਾਈ ਫਿਰਦੇ ਆਪਣੇ ਜਵਾਨ ਮਲਚਰ, 65 ਬਾਈ ਮਗਰ ਪਾਈ ਫਿਰਦੇ ਟਰਾਲਾ।
ਉਹ ਪਰਾਂ ਕਿਹੜਾ ਲਈ ਫਿਰਦੇ ਆ, 3630 ਨਵੇਂ ਮਗਰ ਪਾਈ ਫਿਰਦੇ ਆ ਪਲੋ। ਇੱਕ 3630 ਮਗਰ ਪਾਈ ਫਿਰਦੇ ਆ ਰੋਟਾਵੇਟਰ। ਇੱਕ ਆ 5630 ਮਗਰ ਰੋਟਾਵੇਟਰ ਪਾਈ ਫਿਰਦੇ ਜਵਾਨ। ਜਿੰਨਾ ਝੋਨਾ ਵੱਢਦਾ, ਓਨਾ ਵਾਹਣ ਤਿਆਰ। ਜਿੰਨਾ ਝੋਨਾ ਵੱਢਦਾ, ਓਨਾ ਵਾਹਣ ਤਿਆਰ। ਇੱਕ ਟਰੈਕਟਰ ਤੇ ਦੋ ਬੰਦੇ ਬੈਠੇ ਆ, ਦੋ। ਅੱਜ ਦੀਵਾਲੀ ਦਾ ਕਰਕੇ ਬੱਚੇ ਵੀ ਆਪਣੇ ਘਰੇ ਸੀ, ਛੁੱਟੀ ਸੀ। ਤਾਂ ਕਰਕੇ ਫਿਰ ਨਾਲ ਦੀ ਨਾਲ ਜਵਾਨ ਕਹਿੰਦੇ ਆਪਣੇ ਨਾਲ ਦੀ ਨਾਲ ਹੀ ਵਾਹਣ ਤਿਆਰ ਰੱਖਣਾ। ਆਹ ਬੌਸ ਆਇਆ ਚੈਕਿੰਗ ਕਰਨ। ਸੱਦਿਆ ਸੀ ਵੀ ਚੈੱਕ ਕਰ ਉੱਚਾ ਨੀਵਾਂ ਕਿਵੇਂ ਆ। ਚੈੱਕ ਕਰੂਗਾ ਵੀ ਬਿਜਾਈ ਕਿੱਦਾਂ, ਇੱਕ ਨੰਬਰ ਆ। ਆਪਾਂ ਬੀਜ ਤੇ ਸੀਗੇ ਪਹਿਲਾਂ ਵਾਲੇ ਬਾਸਮਤੀ ਸੀਗਾ ਇਹ 'ਚ ਆਪਣਾ 1692, ਇਹਦੀ ਬਿਜਾਈ ਕਰਤੀ ਸੀਗੀ ਪਹਿਲਾਂ, 5-6 ਦਿਨ ਪਹਿਲਾਂ ਬਿਜਾਈ ਕਰਤੀ ਇਹਦੀ, ਇਹਨੂੰ ਅੱਜ ਪਾਣੀ ਲਾ ਰਹੇ ਆ। ਬੰਦੇ ਵਾਧੂ ਆਪਣੇ ਕੋਲੇ ਬਾਬੇ ਕਿਰਪਾ ਨਾਲ। ਇੱਧਰ ਪਾਣੀ ਲਾਈ ਜਾਂਦੇ ਬੰਦੇ। ਦੋ ਤਿੰਨ ਬੰਦੇ ਸਾਡੇ ਚੈੱਕ ਕਰਨ ਦੇ ਰੱਖੇ ਹੋਏ ਆ। ਬੇਟੇ, ਦੋ ਤਿੰਨ ਬੰਦੇ ਦਾ ਚੈੱਕਅਪ ਤੇ ਆ ਵੀ ਕਿਵੇਂ ਸਹੀ ਚੱਲਦਾ ਕੰਮ।
ਇੱਕ ਇਲੈਕਟ੍ਰੀਸ਼ੀਅਨ ਵੀ ਨਾਲ ਆਪਣੇ।
ਆ ਇਲੈਕਟ੍ਰੀਸ਼ੀਅਨ ਵੀ ਚੈੱਕਅਪ ਤੇ ਆ।
ਪੰਚਾਇਤ ਫਿਰ ਪੰਚਾਇਤ।
ਬਿਜਾਈ ਦਾ ਆਪਣਾ, ਸ਼ਾਮ ਹੋ ਗਈ, ਬਿਜਾਈ ਦਾ ਕੰਮ ਆਪਣਾ ਰੁਕ ਗਿਆ ਸੀਗਾ। ਤੇ ਝੋਨਾ ਕਟਾਈ ਦਾ ਆਪਣਾ ਕੰਮ ਚੱਲੀ ਜਾਂਦਾ ਹਜੇ। ਆਹ ਕੇਰਾਂ ਨਿਬੇੜ ਕੇ ਰੋਕਾਂਗੇ, ਦੋ ਕੁ ਗੇੜੇ ਰਹਿ ਗਏ ਬਸ। ਹਾਂ ਹਰਬੰਸ, ਕਿਵੇਂ ਆ? ਆਹ ਆਪਣਾ ਖੜਾ ਬੋਰਾ 65 ਬਾਈ, ਮੇਰਾ ਪਾਇਆ ਟਰਾਲਾ 18 ਫੁੱਟ ਆਪਣਾ। ਜਵਾਨਾ ਆਪਣੇ ਪੂਰਾ ਐਨ ਇੱਕ ਨੰਬਰ ਮਾਹੌਲ ਬਣਾਈ ਫਿਰਦੇ ਆ ਮਸ਼ੀਨ ਦੇ ਉੱਤੇ। ਇੱਥੋਂ ਤੱਕ ਝੋਨਾ ਵੱਢਿਆ, ਨਾਲ ਦੀ ਨਾਲ ਮਲਚਿੰਗ ਦੇ ਉੱਤੇ ਮਲਚਰ ਕੀਤਾ ਪਿਆ, ਜਿੰਨਾ ਵੱਢਿਆ ਸਾਰਾ ਰੋਟਾਵੇਟਰ ਮਾਰਿਆ ਪਿਆ। ਕੰਮ ਪੂਰਾ ਖਿੱਚ ਕੇ ਰੱਖਦੇ ਜਵਾਨ, ਆਏ ਕਹਿੰਦੇ ਉੱਤੋਂ ਨਹੀਂ ਰਹਿਣਾ ਆਪਾਂ। ਮਾਹੌਲ ਹੀ ਬੜਾ ਤਗੜਾ ਬਣਾਈ ਫਿਰਦੇ ਆ।
ਆਹ ਖੜਾ ਆਪਣਾ ਸਿੰਘਾਂ ਵਾਲਾ ਜਹਾਜ਼ 60। ਤੇਲ ਟੈਂਕੀ ਵੀ ਇੱਥੇ ਆ ਗਈ।
ਹਾਂਜੀ।
ਹਾਂ, ਕਿਵੇਂ ਆ ਫਿਰ?
ਤਾਂ
ਕਿਵੇਂ ਆ ਮਾਹੌਲ? ਇੱਕ ਨੰਬਰ ਆ? ਬ੍ਰਹਮ ਕਿਵੇਂ ਆ? ਇੱਕ ਨੰਬਰ ਆ ਮਾਹੌਲ।
ਆ ਗਏ, ਆ ਗਏ ਬੰਦੇ। ਝਾੜੂ ਦੇ।
ਮੈਂ ਬੱਚੇ ਨੂੰ ਪੜ੍ਹਾ ਕੇ ਪੜੂ ਕੇ ਦਵਾ ਕੇ ਫਿਰ ਆਇਆ। ਕਿਵੇਂ ਆ ਮਾਹੌਲ? ਆਹ ਖੜਾ ਆਪਣਾ ਜਮਜੂਦਾ ਝੋਟਾ। ਬੰਦੇ ਬਾਣ ਪਲਾਉ ਮਾਰ ਕੇ ਰੈਡੀ ਨਾਲ ਦੀ ਨਾਲ। ਆਪਣੇ ਬੰਦੇ ਕਹਿੰਦੇ ਟਾਈਮ ਨਹੀਂ ਪੈਣ ਦੇਣਾ ਜਮਾਂ ਹੀ ਆਪਾਂ। ਟਾਈਮ ਬਈ ਆਪਣੇ ਬੱਚੇ ਦੀ ਬਾਬੇ ਦੀ ਕਿਰਪਾ ਨਾਲ ਫੁੱਲ ਸਾਥ ਦੇ ਰਹੇ ਆ। ਟਾਈਮ ਪੈਣ ਵੀ ਨਹੀਂ ਦਿੰਦੇ। ਮਸ਼ੀਨ ਨਿਕਲੀ ਨਹੀਂ ਵਾਹਣ ਚੋਂ ਤੇ ਵਾਹਣ ਤਿਆਰ ਹੋਇਆ ਨਹੀਂ। ਨਾਲ ਦੀ ਨਾਲ ਤੁਰੰਤ। ਆ ਘੇਰਾ ਵੱਢ ਕੇ ਮਸ਼ੀਨ ਬਾਹਰ ਉੱਠ ਗਈ, ਵਾਹਣ ਤਿਆਰ। ਅਗਲਾ ਵੱਢੀ ਜਾਂਦੀ ਹੈ, ਮਲਚਰ ਮਾਰਿਆ ਪਿਆ, ਰੋਟਾਵੇਟਰ ਮਾਰਿਆ ਪਿਆ, ਪਲਾਉਣ ਦੀ ਤਿਆਰੀ ਆ ਬਸ। ਆਹ ਖਾ ਕੇ ਸਾਰੇ ਇਕੱਠੇ ਕਰਕੇ ਖੜਾ ਦੇ ਆਪਣੇ ਜਮਜੂਤ ਦੇ ਝੋਟੇ। ਦੀਦੀ ਖੜਾ। ਮਾਹੌਲ ਇੱਕ ਨੰਬਰ ਬਣਾਈ ਫਿਰਦੇ ਆ।
ਫੇਲ ਕਰਨਾ ਪੈਣਾ।
ਇਹ ਯਾਰ ਉਤਲਾ ਸੀਸਾ ਘਰੇ ਪਿਆ ਲਿਆ।
ਨਹੀਂ, ਆ ਤਾਰ ਲਾ ਦੇ। ਤੇਲ ਪਾ ਲਓ ਬੱਤੀਆਂ
ਮੈਂ 7 ਵਜੇ ਤਾਈਂ ਆਉਂਗਾ।
ਲਿਆ ਇਹਨੂੰ ਨੇੜੇ ਕਰ ਕਰ
ਪੱਖਾ ਚੱਲੀ ਜਾਂਦਾ।
ਟੈਂਕੀ ਆ ਘਰ ਖਾਲੀ ਕਰੀ ਖੜਾ ਜਵਾਨ। ਹਾਂ,
ਹੁਣੇ ਕਿੱਥੋਂ ਆਵਾਂ ਮੈਂ? ਮੋਟਰਸਾਈਕਲ ਹੈ ਨਹੀਂ। ਲੋਕੇਸ਼ਨ ਨਹੀਂ ਭੇਜੀ ਜਾਣੀ।
ਕੌਣ ਆ?
ਨਹੀਂ ਨਹੀਂ, ਗਰਾਊਂਡ 'ਚ, ਜਿਮ 'ਚ ਵੀ ਨਹੀਂ ਗਰਾਊਂਡ।
ਬਲੌਕ ਕਰ ਦੇ।
ਜਵਾਨ ਕਹਿੰਦਾ ਮਸ਼ੀਨ ਨੂੰ ਝੋਨਾ ਵੱਢ ਕੇ ਲੰਘਣ ਨਹੀਂ ਦੇਣਾ। ਜੇ ਮਸ਼ੀਨ ਲੰਘ ਗਈ ਫਿਰ ਬੰਦੇ ਕਾਹਦੇ? ਆਹ ਮਸ਼ੀਨ ਆਉਂਦੀ ਆ, ਇੱਕ ਗੇੜਾ ਲਾਇਆ ਮਸ਼ੀਨ ਨੇ, ਨਾਲ ਹੀ ਮਲਚਰ, ਨਾਲ ਹੀ ਰੋਟਾਵੇਟਰ। ਬੰਦੇ ਕਹਿੰਦੇ ਤੇਲ ਵੀ ਨਹੀਂ ਘਰੇ ਪਾਉਣ ਜਾਣਾ, ਟੈਂਕੀ ਇੱਥੇ ਹਾਜ਼ਰ ਕਰੋ, ਇੱਥੇ ਹੀ ਤੇਲ ਪਾਉਣਾ ਆਪਾਂ। ਤੇ ਖੜ ਕੇ ਤਾਂ ਮਸ਼ੀਨ ਗਾਂਹ ਲੰਘ ਜੂ, ਮਸ਼ੀਨ ਨੀ ਗਾਂਹ ਲੰਘਣ ਦੇਣੀ। ਪਤੰਦਰ ਇੱਕ ਇੱਕ ਟਰੈਕਟਰ ਤੇ ਦੋ ਤਿੰਨ ਬੰਦੇ ਬਹਿੰਦੇ ਆ, ਇੱਕ ਤੇ ਇੱਕ ਨਹੀਂ ਬਹਿਣਾ ਕਹਿੰਦੇ, ਇੱਕ ਤੇ ਤਿੰਨ ਨਹੀਂ ਬਹਿਣਾ। ਉਹ ਇੱਕ ਉਹੀ ਘੁਮਾਈ ਫਿਰਦਾ ਹੁਣ ਰੋਟਾਵੇਟਰ ਪਾ ਕੇ ਖਾਲੀ, ਮਾਰਨ ਨੂੰ ਥਾਂ ਹੈ ਨਹੀਂਗਾ ਹੁਣ।
ਮਲਚਰ ਵਾਲਾ ਕਹਿੰਦਾ ਮੈਂ ਮੂਹਰੇ ਜਾਣਾ, ਰੋਟਾਵੇਟਰ ਵਾਲਾ ਕਹਿੰਦਾ ਮੈਂ ਮੂਹਰੇ ਜਾਣਾ। ਮਲਚਰ ਵਾਲਾ ਜਾਊਗਾ, ਇਹ ਤੀਜਾ ਲਾਈ ਬੈਠਾ ਅੰਦਰ, ਉਹ ਦੂਜੇ ਚਲਾ ਮਾਰਦੇ ਆ। ਆਹ ਮਸ਼ੀਨ ਆਉਂਦੀ ਹੈ, ਆਹ ਟਰਾਲਾ ਖੜਾ ਆਪਣਾ ਤੇ ਆਹ ਚੱਲਦਾ ਮਲਚਰ ਤੇ ਆਹ ਚੱਲਦਾ ਰੋਟਾਵੇਟਰ। ਤੇ ਨਾਲ ਹੀ ਪੌ ਚਲਾਉਣੇ ਆਪਾਂ ਦੋ, ਇੱਕ ਤੇ ਖੜੇ ਆ, ਇੱਕ ਬੰਦਾ ਲੈਣ ਗਿਆ। ਮਸ਼ੀਨ ਦਾ ਵੀ ਬਸ ਇੱਕ ਅੱਧਾ ਗੇੜਾ ਹੀ ਰਹਿੰਦਾ ਗਾ, ਘੇਰਾ ਆਪਣਾ ਵੱਢਿਆ ਜਾਊਗਾ। ਬਾਬਾ ਸੁੱਖ ਰੱਖੇ। 7, 7:15 ਵਜੇ ਨੂੰ ਘੇਰਾ ਵੱਢਿਆ ਜਾਂਦਾ। ਬੱਚੇ ਕਹਿੰਦੇ 4 ਕਿੱਲਿਆਂ ਦਾ ਘੇਰਾ ਇਹ, ਤੇ 9 ਵਜੇ ਨੂੰ ਆਪਾਂ ਕਹਿੰਦੇ ਤਿਆਰ ਕਰਕੇ ਬਾਹਰ ਨਿਕਲ ਜਾਣਾ। 9, 9:30 ਵਜੇ ਨੂੰ 4 ਕਿੱਲੇ ਦੇ ਘੰਟੇ ਦੋ ਹੀ ਲਾਉਣੇ ਆ ਬੰਦੇ ਕਹਿੰਦੇ। ਇਹ ਮਸ਼ੀਨ ਵੀ ਬਾਹਰਲੀ ਕੰਪਨੀ ਦੀ ਆ ਇਹ। ਇਹ ਇਕੱਲੀ ਮੂਹਰਲੀ ਲਾਈਟ ਆ ਜਾਂ ਮਗਰ ਕੋਈ ਲਾਈਟ ਜਗਾਉਂਦੇ ਨਹੀਂ। ਇੱਕ ਬੰਦਾ ਵੀ ਬਸ ਦੀਂਹਦੀ ਆ ਸਾਨੂੰ ਮਸ਼ੀਨ ਇਕੱਲੀ ਮੂਹਰੇ ਦੀਂਹਦੀ ਆ, ਮਗਰੋਂ ਮਸ਼ੀਨ ਨਹੀਂ ਦੀਂਹਦੀ। ਇਹ ਵੀ ਇੱਕ ਬ੍ਰਾਂਡ ਆ ਇਹ, ਤੇ ਡਰਾਈਵਰ ਵੀ ਬ੍ਰਾਂਡ ਹੀ ਆ ਜਿਹੜਾ ਚਲਾਈ ਫਿਰਦਾ ਅੰਦਰ। ਦੇਖੋ, ਦੱਸਦੀ ਆ ਵੀ ਮਸ਼ੀਨ ਚੱਲਦੀ ਆ, ਇਕੱਲੀ ਮੂਹਰੇ ਲਾਈਟਾਂ ਤੇ ਪਤਾ ਲੱਗਦਾ। ਲਾਈਟ ਨਹੀਂ ਚਲਾਉਂਦੇ ਮਸ਼ੀਨ ਦੀ ਜਮੀ, ਬੰਦੇ ਕਹਿੰਦੇ ਆਈਂ ਚਲਾਉਣੀ ਆ। ਮਾਹੌਲ ਇੱਕ ਨੰਬਰ ਆ ਮਸ਼ੀਨ ਦਾ, ਊਂ ਕਟਾਈ ਕਟੂਈ ਇੱਕ ਨੰਬਰ ਆ ਜਮਾ ਖਰਾ, ਪਰ ਲਾਈਟ ਨਹੀਂ ਚਲਾਉਣੀ। ਔਗਰ ਆਗਰ ਤੇ ਕਿਸੇ ਤੇ ਕੋਈ ਲਾਈਟ ਨਹੀਂ ਚਲਾਉਂਦੇ ਆਪਾਂ, ਆਈਂ ਚੱਲਦਾ ਕੰਮ ਬਿਨਾਂ ਲਾਈਟਾਂ ਤੋਂ। ਕੱਲੀ ਮੂਹਰੇ ਦੋ ਲਾਈਟਾਂ ਚਲਾਉਣੀਆਂ, ਪਰ ਕੋਈ ਲਾਈਟ ਨਹੀਂ ਚਲਾਉਣੀ। ਆ ਚਲਾ ਦੇ ਪਲੋ ਆਪਾਂ ਹੁਣ। ਜਵਾਨ ਆਪਣਾ ਤੇ ਰੋਟੀ ਖਾਣ ਉੱਠ ਗਏ। ਉਹ ਦੇ ਜਵਾਨ ਬੈਠਾ, ਉਹ ਕੱਲੇ ਰੇਸ ਦੀ ਵਾਰੀ ਜਾਂਦਾ ਅੰਦਰ ਉਹੀ ਸੁੱਕਿਆ ਰੇਸ਼ਾ। ਇੱਕ ਤਾਂ ਡਿਊਟੀ ਆਪਣੀ ਆ ਗਈ ਪਲੋ ਤੇ, ਉਹ ਜਵਾਨ ਇੱਕ ਰੋਟਾਵੇਟਰ ਖਿੱਚੀ ਆਉਂਦੇ ਆ। ਇੱਕ ਉਹ ਚੱਲੀ ਜਾਂਦਾ ਰੋਟਾਵੇਟਰ, ਪਹਿਲਾਂ ਦੋ ਖੜਾਈ ਖੜੇ ਆ ਅੰਦਰ। ਵਾਹਣ ਅੱਜ ਮੂਹਰੇ ਥੋੜਾ ਹੈਗਾ, ਹੁਣ ਬੱਚੇ ਆਪਣੇ ਟਸ਼ਨੇ ਕਰਦੇ ਆ, ਟਸ਼ਨੇ। ਬੰਦੇ ਦਾ ਤੁਹਾਨੂੰ ਪਤਾ ਹੀ ਆ, ਆਪਾਂ ਬਾਬੇ ਦੀ ਕਿਰਪਾ ਨਾਲ ਵਾਧਾ। ਇੱਕ ਟਰੈਕਟਰ ਦੇ ਦੋ ਆਹ ਦੇਖੋ, ਆਪਾਂ ਚਲਾ ਰਹੇ ਆ, ਬ੍ਰਹਮ ਬੌਸ ਆਪਣੇ ਨਾਲ। ਅੱਜ ਆਪਣੇ NRI ਵੀਰ ਵਾਲਾ ਵੀ, ਬਾਰਸ ਵਾਲਾ ਵੀ ਲਿਆਂਦਾ ਛੱਤੀ ਦੀ, ਰਾਜਨ ਰਾਜਾ ਭਰਾ ਵਾਲਾ, ਇਹਦੀ ਵੀ ਕਰਦੇ ਆ ਡਾਕਟਰੀ। ਆਹ ਖੜਾ ਆਪਣੇ ਰਾਜਨ ਵਾਲਾ। ਇਹ ਰਾਜਨ ਵਾਲੇ ਬੰਦੇ ਰੋਟੀ ਖਾਣ ਗਏ ਆ, ਰੋਟੀ ਖਾ ਕੇ ਇਹਨੂੰ ਕਰਨਗੇ ਰਵਾਂ। ਇਹ ਗੁਰਵੀਰ ਭਾਉਣੇ ਤੇ ਉਹ ਵੱਧ ਰਵਾਂ ਕਰਦਾ ਹਨਾ।
ਹਾਂ, ਇਹਦਾ ਤੇਲ ਤੂਲ ਵਧਾ ਦਿੰਦੇ ਆ ਇਹਦਾ।
ਆਹੋ, ਮਾੜਾ ਜਿਹਾ ਛੱਲੇ ਛੁੱਲੇ ਬਣਾਉਣ ਲਾਉਣੇ ਆ ਇਹਨੂੰ। ਉਹਦੇ ਪਤਾ ਇਕੱਲੇ ਛੱਲੇ ਬਣਾਉਂਦੇ ਹੋਏ ਆ। ਉਹ ਬਣਾਓ ਆਏ ਬਾਹਰ ਮੂਹਰੇ ਭੱਜਦਾ, ਬਾਹਰ ਬਾਲਦਾ ਨਹੀਂ ਭੱਜਦਾ ਮੂਹਰੇ ਬਾਹਰ। ਇਹ ਭੱਜਦਾ ਝੋਟੇ, ਹੌਲੈਂਡ ਹੌਲੈਂਡ ਹੋਈ ਪਈ ਆ। ਬਾਬੇ ਦੀ ਕਿਰਪਾ ਨਾਲ ਚੱਲਦੇ ਆ ਆਪਣੇ ਇੱਥੇ ਚਾਰ ਹੌਲੈਂਡ ਚੱਲਦੇ ਆ, 36 ਦੀ
ਚਾਰ ਚੱਲਦੇ ਆ,
ਚਾਰ 36 ਦੀ ਚੱਲਦੇ ਆ, ਇੱਕ 56 ਦੀ ਚੱਲਦਾ ਹੈਗਾ। ਬਾਬੇ ਦੀ ਫੁੱਲ ਕਿਰਪਾ ਏ।
ਬਾਕੀ ਟਰੈਕਟਰ ਘਰੇ ਖੜੇ ਆ।
ਦੋ ਘਰੇ ਘਰੇ ਮਾਹੌਲ ਇੱਕ ਨੰਬਰ ਬਣਿਆ ਵਾ। ਕੋਈ ਕੀਪਾ ਮਿਸਤਰੀ ਹੋਇਆ ਉੱਤੇ, ਮਿਸਤਰੀ ਦੇ ਵੀ ਅਸੀਂ ਕੀੜਾ ਬਣਾ ਦੇ ਟਰੈਕਟਰ ਚਲਾਉਣ ਦਾ। ਦੋ ਦੇ ਵਿੱਚ ਮੋੜ ਦੀ ਪ੍ਰੋਬਲਮ ਆ ਜਾਂਦੀ ਆ, ਇੱਕ ਬੰਦੇ ਨੂੰ ਫੜਨਾ ਪੈ ਜਾਂਦਾ ਹੈਗਾ ਐਂ ਕਰਕੇ, ਨਹੀਂ ਤਾਂ ਦੋ ਪਾਣ ਵੀ ਬਾਹਲੀ ਹਨੇਰੀ ਲਿਆਉਂਦੇ ਬਾਹਰ ਦਾ ਭੱਜਦਾ ਮੂਹਰੇ ਦੋ ਦੇ। ਆਪਾਂ ਕਰਨ ਲੱਗੇ ਹੁਣ 4 ਕਿੱਲੇ ਬਾਹਰ ਤਿਆਰ ਕਰਦੇ ਆ। ਇਹ ਜਵਾਨ ਆਪਣੇ ਕਹਿੰਦੇ 2 ਘੰਟਿਆਂ ਦੇ ਵਿੱਚ ਵਿੱਚ 4 ਕਿੱਲੇ ਬਾਹਰ ਤਿਆਰ ਕਰਕੇ ਹਟਣਾ, ਤੇ 2 ਘੰਟੇ ਦੇ ਅੰਦਰ ਕਰ ਵੀ ਦੇਵਾਂਗੇ ਆਪਾਂ ਤਿਆਰ। ਬਾਬੇ ਦੀ ਕਿਰਪਾ ਨਾਲ ਬੰਦੇ ਵਾਧੂ ਆ, ਟਰੈਕਟਰ ਵਾਧੂ ਆ ਆਪਣੇ ਕੋਲੇ। ਮਾਹੌਲ ਇੱਕ ਨੰਬਰ ਬਣਿਆ ਵਾ ਪੂਰਾ।
ਆਪਣੇ ਜਵਾਕ 5, 7, 10 ਕਿੱਲੇ ਦਾ ਇਹ ਰੀਲਾਂ ਬਣਾਉਂਦੇ ਬਣਾ ਦਿੰਦੇ ਆ। ਉਹ 10 ਕੁ ਕਿੱਲੇ ਦਾ ਜੇ ਇਹਨਾਂ ਨੂੰ ਭੇਜ ਦੇ ਕਹਿਣਾ ਵੀ ਵੱਢੇ ਪਏ ਆ, ਜੇ ਮਸ਼ੀਨ ਦੇ ਨਾਲ ਭੇਜਦੇ ਫੇਰ ਤਾਂ ਜਮਾਂ ਸਿਰਾ ਹੀ ਆ। ਜੇ ਊਂ ਭੇਜਦੇ ਵੀ ਤੂੰ ਰੀਲਾਂ ਰੂਲਾਂ ਬਣਾ ਲਿਓ, 10 ਕਿੱਲੇ ਵਾਹਣ ਬਣਾ ਲਓ, ਤੇ ਰੀਲਾਂ ਬਣਾਉਣ ਕੇ ਬਣਾ ਜਾਂਦੇ ਆ। ਬੱਚੇ ਆਪਾਂ ਪੂਰੇ ਐਕਸਪਰਟ ਹੋ ਗਏ ਆਪਣੇ ਪਲੋ ਪਲਾ ਤੇ ਸਭ ਕੁਛ ਤੇ। ਪੂਰਾ ਹਿਸਾਬ ਕਿਤਾਬ ਆ ਗਿਆ। ਬਾਕੀ ਆਪਾਂ ਅੱਗੇ ਆਪਾਂ ਵਾਹਣ ਵੱਢੀ ਜਾਣਾ, ਵਾਹਣ ਬਣਾਈ ਜਾਣਾ, ਆਪਾਂ ਨਾਲ ਦੀ ਨਾਲ ਵੀਡੀਓ ਪਾਉਂਦੇ ਰਹਾਂਗੇ ਸਾਰੀਆਂ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਵੀਰ ਜੀ। ਸਾਰੇ ਵੀਰਾਂ ਦਾ ਧੰਨਵਾਦ।